ਐ ਕਿੱਦਾਂ ਬਰਫ਼ ਜੰਮੀ ਪਈ ਕੇਕੜੇ ਤੇ। ਮੈਂ ਕਿਹਾ ਝੀਲ ਤਾਂ ਗਈ ਆ ਜੰਮ, ਆਹ ਗੱਡੀ ਖੜੀ ਆ, ਉਹ ਗੱਭੇ ਝੀਲ ਦੇ ਐ ਡਰਿਲ ਕਰਕੇ ਮੱਛੀਆਂ ਫੜਨ ਡਿਆ। ਆਹ ਦੇਖੋ। United State of America, America ਦੀ ਧਰਤੀ ਜਾ ਕੇ ਆਈਏ। ਆਹ ਦੇਖੋ ਮਹਾਰਾਜ, ਮੇਰੀਆਂ ਲੱਤਾਂ, ਇੱਕ ਲੱਤ ਮੇਰੀ canada 'ਚ ਆ, america 'ਚ ਆ, ਸਾਰਾ america ਖੁਦ। JCB ਲੱਗੀ ਹੈ। ਹਾਂ। ਨਜ਼ਾਰਾ ਵਾ। ਸੜਕ ਵੀ ਥੱਲੇ ਐਨ ਫਰੀਜ਼ ਆ ਹਨਾ।
प्यार और झगड़े बच्चों जैसे होते हैं।
ਜਾਣਾ ਪਰਲੇ ਘਰਾਂ ਦੇ ਵਿੱਚ ਆਪਾਂ।
बड़े हो जाते हैं पलते पलते।
ਕੈਲਗਰੀ ਦੇ ਲਾਗੇ ਸੀਗਾ, ਲੋਡ ਛੱਡਣ ਗਏ ਸੀਗੇ। ਆਹ ਆਂਦਾ ਪੀਟਰਬਿਲਟ ਮੁੜ ਕੇ ਆਪੇ। ਹਾਂ, ਜਹਾਜ਼ ਬਣ ਕੇ ਨਿਕਲ ਜਾਣਾ ਇਹਨੇ ਕੋਲੋਂ। ਹੋ ਗਿਆ। 120 ਦਾ ਜ਼ੋਨ ਆ, 120 ਤੇ ਜਾ ਰਹੇ ਆ। ਵੀ ਉਹਦਾ ਟਾਵੇਂ ਟਾਵੇਂ ਘਰ, ਹਾਂ, ਟਾਵੇਂ ਟਾਵੇਂ ਘਰ ਆ ਇੱਦਾਂ। ਚਾਰ ਪੰਜ ਆ ਕੈਫੇ ਆ ਇੱਕ, ਆਹ ਟਰਾਲੀ ਪਾਈ ਜਾਂਦਾ ਪੱਠਿਆਂ ਵਾਲੀ ਮਗਰ। ਆਹ ਹਾਈਵੇ ਐਨ ਖੁੱਲਾ, ਅੱਗੇ ਦੇਖੋ ਨਜ਼ਾਰਾ ਆਉਂਦਾ ਪਹਾੜੀਆਂ ਦਾ। ਬਹੁਤ ਖਤਰਨਾਕ ਖਤਰਨਾਕ ਮੋੜ ਆ। ਆਹ ਜਿਹੜੀਆਂ ਡਿਸਕਵਰੀ ਚੈਨਲ ਤੇ ਦੇਖਦੇ ਨੇ, ਲੱਕੜਾਂ ਇਦਾਂ ਲੈ ਕੇ ਜਾਂਦੇ ਆ। ਪੀਟਰਬਿਲਟ ਤੇ ਲੱਗੀਆਂ ਹੋਈਆਂ। ਧੁੱਪ ਜ਼ਰੂਰ ਆ, ਪਰ ਅੰਦਰ ਅੰਦਰ ਹੀ ਮਹਿਸੂਸ ਹੁੰਦੀ ਆ, ਬਾਹਰ ਬੂਰ ਕੁਛ ਨਹੀਂ ਮਹਿਸੂਸ ਹੁੰਦੀ। ਉਹ ਕਿੱਧਰ ਭਜਾਈ ਜਾਂਦਾ ਫਿਰ ਵੀ ਇਕੱਲਾ ਹੀ।
ਬਾਹਰ ਤੇ ਭੈਣ ਚੋਦ ਤਾਰ ਜੀ ਵਾਂਗੂ ਘੁੰਮ ਰਿਹਾ ਮੈਂ ਟਰੱਕ ਘੁੰਮਦਾ ਸਟਾਰਟ ਕਰਕੇ।
ਨਹਿਰਾਂ ਨੂਰਾਂ ਝੀਲਾਂ ਝੂਲਾਂ ਸਭ ਜੰਮ ਗਈਆਂ।
ਤਾਰ ਨਾਲ ਘੁੰਮਦੀ ਆ ਗੱਡੀ ਨੂੰ
ਬੱਲੇ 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 ਸ਼ੇਰਾ, ਉਹ america ਦੀਆਂ ਟੀਨਾਂ ਓਏ ਸਾਹਮਣੇ। ਓਏ ਉਹ ਬਾਰਡਰ ਆ, ਉਹ ਬਾਰਡਰ ਏਜੰਸੀ। ਆਹ ਦੇਖੋ, ਆਹ canada ਦੀ ਸੜਕ ਤੇ ਆਹ america ਦੀ ਸੜਕ ਮਿੱਤਰੋ। ਆਹ ਦੇਖੋ, ਆਹ ਦੇਖੋ, ਆਹ ਡੰਡੀਆਂ ਲੱਗੀਆਂ america ਦੀਆਂ। ਓਏ ਹੋਏ, ਉਹ ਘਰ america ਜਾ ਦੇਖੋ। ਆ ਉਹ ਰੁਕ ਲਾ, ਰੁਕ ਲਾ, ਰੁਕ ਲਾ। ਆਹ ਆਏ ਇੱਥੇ ਇੰਟਰਨੈਸ਼ਨਲ ਬਾਉਂਡਰੀ ਆ ਦੇਖੋ। ਆ ਜਾ ਉਤਰਿਆ।
ਖੜ ਜਾ, ਗੱਡੀ ਆਉਂਦੀ ਆ ਮਗਰ।
ਆਹ ਇੰਟਰਨੈਸ਼ਨਲ ਬਾਉਂਡਰੀ ਆ। ਲੋ ਜੀ, ਆਹ ਦੇਖੋ ਇੰਟਰਨੈਸ਼ਨਲ ਬਾਉਂਡਰੀ ਹੈ, ਕੀ ਬਾਤ ਆ। ਆਹ ਸਾਰਾ america, USA ਇੱਧਰਲੇ ਪਾਸੇ ਲਿਖਿਆ ਹੋਣਾ। ਆਹ ਵੀ ਯੂਨਾਈਟਿਡ ਸਟੇਟ। ਹਾਂ ਨਜ਼ਾਰੇ ਉਹ ਕਿੱਦਾਂ ਉੱਪਰੋਂ ਇਹ ਚ ਭਰ ਭਰ ਜਾਂਦੇ ਆ ਤੇ ਉੱਪਰੋਂ ਫਿਰ ਸਲਾਈਡ ਕਰਦੇ ਆਉਂਦੇ ਆ। ਉਹ ਉੱਪਰ ਜਾਂਦੀਆਂ। ਇੱਥੇ ਆਉਂਦਾ ਨਾ ਸਕੇਟਿੰਗ ਕਰਦਾ, ਇੱਥੇ ਗੋਰੇ ਤੁਰੇ ਹੋਣੇ ਦੇਖਿਆ, ਉੱਪਰ ਰੁੜਦੇ ਆ। ਉਹ ਆ ਗਿਆ, ਉਹ ਕਿੰਨੀ ਤੇਜ਼ ਆਉਂਦਾ। ਆਹ ਐ ਅੱਜ ਅੱਖੀ ਦੇਖ ਲਿਆ, ਇਹ ਮਨਾਲੀ ਦੇਖਿਆ, ਅੱਜ canada 'ਚ ਵੀ ਦੇਖ ਲਿਆ। ਆਹ ਹਾਂ ਕੈਪਸੂਲਾਂ 'ਚ ਜਾਂਦੇ ਕਿਦਾਂ ਟਰਾਲੀਆਂ ਪਰ ਪਰ ਉੱਪਰ ਸਕੇਟਿੰਗ ਕਰਦੇ ਆਉਂਦੇ। ਉਹ ਕਿਦਾਂ ਸਕੇਟਿੰਗ ਕਰਦਾ ਹੁੰਦਾ, ਉੱਪਰੋਂ ਆਉਂਦੀ ਜਾਂਦਾ ਸਾਰੀ। ਇੱਧਰੋਂ ਵੀ ਉਹ ਕਿੱਦਾਂ ਜਾਂਦੀਆਂ ਵੀ। -18 ਡਿਗਰੀ ਆ। ਸਾਰਾ ਹਿਲ ਸਟੇਸ਼ਨ ਹੈ, ਜਿੱਦਾਂ ਆਪਣੇ ਕੁੱਲੂ ਮਨਾਲੀ, ਧਰਮਸ਼ਾਲਾ, ਮੈਕਲੋਡਗੰਜ ਜਾਂਦਾ। ਉਹ ਦੇਖੋ ਥੱਲੇ ਕਿੱਦਾਂ ਖੜੇ ਉੱਪਰ, ਉਹ ਥੱਲੇ ਭਰ ਭਰ ਆਉਂਦੇ ਵੇ, ਇੱਥੇ ਜਾਂਦੇ ਆ। ਉਹ ਕਿੱਦਾਂ ਆਉਂਦਾ ਉੱਡਿਆ ਦੇਖੋ। ਆ ਤੇਰੀ ਸਟੰਟ ਕਰਦਾ, ਸਟੰਟ ਕਰਦਾ। ਮਗਰ ਵੀ ਮਗਰ।
ਉਹ ਕਿੰਨੀ ਤੇਜ਼ ਕੱਟ ਮਾਰ ਗਿਆ ਉਹਨੂੰ। ਵਾਹ ਜੀ ਵਾਹ। ਹਾਂ, ਇੱਥੇ ਡਿਸ਼ ਵਾਸ਼ਰ ਤੇ ਡਰਾਇਰ ਰੱਖਣ ਆਏ ਸੀ ਤੇ ਵਾਸ਼ਰ ਰੱਖਣ ਆਏ ਸੀ, ਤਿੰਨ ਚੀਜ਼ਾਂ। ਦੇਖੋ ਬਰਫ਼ ਕਿੰਨੀ, 2 3-3 ਫੁੱਟ। ਉਹ ਸਾਹਮਣੇ -18 ਡਿਗਰੀ ਬਾਹਰ, ਪੈਰ ਐਨ ਫਰੀਜ਼ ਹੋ ਗਏ ਐਨ। ਮਕਾਨ ਨੰਬਰ 30 'ਚ ਆਏ ਆ। ਉਹ 29 ਆ, 28 ਆ, ਆਹ 28 ਵਾਲਾ ਵਿਕਦਾ ਪਿਆ। ਉਹਨੂੰ ਮੈਂ ਕੀਤਾ ਸੀ ਫੋਨ, ਕਹਿੰਦੀ 4 ਲੱਖ ਡਾਲਰ ਦਾ। ਮੈਂ ਕਿਹਾ ਬੱਲੇ। ਆਪਣੇ ਇੰਡੀਆ ਵਾਂਗੂ ਹੀ ਆ ਫਾਰਮ ਹਾਊਸ ਵੀ ਇੱਥੇ, ਜਿੱਦਾਂ ਕਹਿ ਲਓ ਕਿ ਮੱਝਾਂ, ਗਾਵਾਂ, ਪਸ਼ੂ ਸਭ ਕੁਝ ਰੱਖੇ ਹੋ ਆ। ਛੱਲੀਆਂ ਦੇ ਆ, ਮਗਰ ਉਹ ਰਹਿ ਗਿਆ ਤਾਂ ਰਹਿਣ ਹੋਣ। ਪਰ ਇਹ ਕਿ ਠੰਡ ਜ਼ਿਆਦਾ ਪੈਂਦੀ ਆ, ਤਾਂ ਦੀਂਹਦੇ ਨਹੀਂ ਖੇਤ ਥੱਲੇ ਹੈ ਕਿੱਥੇ ਆ। ਉਹ ਜਾਣਾ ਸੀ ਪਹਾੜੀ ਦੇ ਪਿੱਛੇ ਦਵੱਲੇ। ਨਜ਼ਾਰਾ ਪੂਰਾ। ਉਹ ਵੱਡੀ ਦੂਰ ਦੂਰ ਦਾ ਆਹ ਬੀਹੜ। ਇੱਧਰੋਂ ਵੀ ਇੱਕ ਲੇਕ ਆਉਣੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਆਉਣੀ ਹੈ, ਉਹ ਤਾਂ ਵੈਸੇ ਨਾਲ ਨਾਲ ਜਾ ਰਹੀ ਆ ਉਹ ਪਰੇ। ਤੇ ਆਹ ਜ਼ੂਮ ਕਰਕੇ ਦਿਖਾਉਣਾ। ਹਾਂ, ਇਹ ਪੁਲ ਆਉਣਾ, ਇਹ ਪੁਲ ਕ੍ਰੋਸ ਕਰਨਾ ਹਜੇ ਇੱਧਰੋਂ। ਪਰ ਆ ਜਿੱਦਾਂ ਕੱਲੇ ਕੱਲੇ ਰਹਿੰਦੇ ਆ, ਰਹਿਣ ਦਾ ਨਜ਼ਾਰਾ ਹੀ ਕੁਝ ਹੋਰ ਆ। ਬਸ ਇਹ ਕਿ ਸਹੂਲਤਾਂ ਹੈ ਨਹੀਂ ਪ੍ਰੋਪਰਲੀ ਤੇ ਫੋਨਾਂ ਦੀਆਂ ਰੇਂਜਾਂ ਉੜ ਜਾਂਦੀਆਂ ਜਮਾਂ ਹੀ। ਤਾਂ ਦੇਖੋ ਟੀਸੀ ਵਾਲਾ ਬੇਰ ਆ, ਉਹ ਕਿੱਥੇ ਚੜ੍ਹਿਆ ਹੋਇਆ, ਉਹ ਘਰ ਦੇਖੋ। ਘਰਾਂ ਜੀ ਵਾਈਫਾਈ ਲੱਗੇ ਹੋ ਆ ਤੇ ਰੱਬ ਭਲਾ ਕਰੇ ਤੁਹਾਡਾ। ਰੇਂਜ ਰੂੰਜ ਜਮਾਂ ਹੀ ਉੱਡ ਜਾਂਦੀ। ਹੁਣ ਮੈਂ ਵੀਡੀਓ ਬਣਾਉਣਾ ਪਿਆ ਵਾਂ ਤੇ ਰੇਂਜ ਜਮਾਂ ਹੀ ਹੈ ਨਹੀਂ, ਮਾੜੀ ਮੋਟੀ ਆ ਬਸ, ਸੈਟਲਾਈਟ ਵਾਲਾ ਕੰਮ ਹੋ ਜਾਂਦਾ। ਤੇ ਬਾਕੀ ਇੱਧਰ ਪੁਲਿਸ ਪਾਲਸ ਦਾ ਤਾਂ ਨਾਮੋ ਨਿਸ਼ਾਨ ਹੀ ਖਤਮ ਆ। ਅੱਜ ਜੌਨ ਡੀਅਰ ਖੜਾ ਦੇਖੋ, ਜਿਹੜਾ ਆਪਣੇ ਨਹੀਂ ਘੁੰਮਦਾ ਹੁੰਦਾ ਆਪਣੇ, ਆਹ ਦੇ ਜੌਨ ਡੀਅਰ। ਆਹ ਤਾਂ ਹੁਣ ਚੱਲ ਆਪਣੇ ਇੰਡੀਆ ਵੀ ਆ ਗਏ ਸੁੱਖ ਨਾਲ ਏਸੀ ਵਾਲੇ। ਦੇਖ ਪਹਾੜੀ ਤਿੱਖੀ ਆ ਗਈ ਝੀਲ। ਇਹ ਕੌਣ ਕਹੂਗਾ? ਪਰ ਇਹ ਆ ਕਿ ਵੈਦਰ ਵਧੀਆ ਹੋਵੇ, ਕਿੰਨਾ ਉੱਚਾ ਦੇਖ ਟੀਸੀ ਵਾਲਾ। ਇਹ ਤੋਂ ਖਰੀਆਂ ਸੜਕਾਂ ਆਪਣੀਆਂ ਰਾਮਾ ਮੰਡੀ ਵਾਲੀਆਂ ਜਿਹੜੀਆਂ ਅੰਦਰ ਅੰਦਰ ਘੁੰਮੀ ਦੀਆਂ ਆਪਾਂ, ਜਲੰਧਰ ਵਾਲੀਆਂ ਕਿਉਂ। ਉਹ ਉੱਥੇ ਮੰਜਾ ਡਾਹਣਾ ਆਪਾਂ ਕਿਸੇ ਦਿਨ ਜਾ ਕੇ ਉੱਪਰ ਟੀਸੀ ਦੇ। ਇਹ ਕੜਾ ਨਜ਼ਾਰਾ, ਛੇਲੀਆਂ ਬਘੇਲੀਆਂ ਲੈ ਪਰੇ ਵਾਲੇ। ਇਹ ਤਾਂ ਗੱਲ ਹੈ। ਬੀਹੜ ਆ ਜੰਗਲ, ਉਹ ਪਹਾੜੀਆਂ ਦੇ ਪਿੱਛੇ ਜਾਣਾ ਸੀ। ਸੀਕਾ ਮੂਸਾ ਜਾਣਾ, ਆ ਗਿਆ ਬੋਰਡ ਸੀਕਾ ਮੂਸਾ ਦਾ। ਸੀਕਾ ਮੂਸਾ 58 ਕਿਲੋਮੀਟਰ। ਆਲੇ ਦੁਆਲੇ ਹਾਈਵੇ, ਬਰਫ਼। ਆਹ ਗੱਡੀ ਖੜੀ ਉਹਦੀ, ਉਹ ਮੱਛੀਆਂ ਫੜਦਾ ਕੁਰਸੀ। ਸਵੇਰ ਦਾ, ਸਵੇਰ ਦਾ ਛੱਡ ਕੇ ਗਏ ਆ। ਆਹ ਹਰ ਦੇਖੋ, ਇਹਨੂੰ ਹੁਣ ਮੌਕਾ ਮਿਲਿਆ, ਕਹਿੰਦਾ ਸ਼ਾਮ ਨੂੰ ਸ਼ਾਇਦ ਆ ਜੂਗੀਆਂ ਚਾਰੇ ਦੇ ਚੱਕਰ 'ਚ। ਉਹ ਖੜਾ, ਆਹ ਗੱਡੀ ਖੜੀ ਉਹਦੀ। ਆਹ ਹਾਈਵੇ, ਭਾਲੂ ਭੂਲੂ ਨਾ ਆ ਜਾਵੇ, ਭੱਜ ਲੋ ਭਰਾਵਾ। ਇਹ ਇੱਥੇ ਦੇ ਭੇਤੀ ਆ ਭਰਾਵਾ ਕੈਨੇਡਾ ਦੇ। ਚੱਲ ਵੇ ਮਿੱਤਰਾ, ਮੱਛੀ ਫੜ ਲਾ।
ਡਿਲੀਵਰੀ ਕਰਨ ਜਾਣੀ ਆ, ਪਹਿਲਾਂ ਮੈਂ ਤੁਰ ਕੇ ਜਾਣਾ ਪਿਆ ਕਿ ਹੋ ਜਾਊਗੀ। ਆ ਰਾਹ ਘਰ ਨੂੰ ਜਾਂਦਾ, ਪਿੱਛੇ ਉਹ ਘਰ ਵਾ। ਭੱਜ ਕੇ ਜਾ ਰਿਹਾ ਸਾਲਾ, ਭਾਲੂ ਭੂਲੂ ਵੀ ਨਾ ਹੋਵੇ ਇੱਥੇ। ਇੱਦਾਂ ਹੀ ਬੀਹੜ ਆ ਥੱਲੇ ਦੇਖਦਾ। ਆਵਾਜ਼ ਦੇਖੋ ਬਰਫ਼ ਦੀ ਕਿੱਦਾਂ ਹੁੰਦੀ, -18 ਡਿਗਰੀ। ਉਹ ਤੇਰਾ ਹੋ ਰਿਹਾ ਘਰ, ਲਾਈਟ ਤਾਂ ਜਗਦੀ ਪਈ ਆ। ਗਏ ਤੇ ਬਾਕੀ ਪਤਾ ਲੱਗਣਾ। ਓ, ਕਿੱਧਰੋਂ ਦੀ ਜਾ ਹੋਊਗਾ। ਪਿੱਛੋਂ ਵੀ ਦੇਖਦਾ ਪਿਆ ਵਾ ਸਾਲਾ, ਕੋਈ ਹਮਲਾ ਨਾ ਕਰ ਦੇ। ਬਰਫ਼ ਕਿੱਦਾਂ ਚੜੀ ਹੋਈ ਆ, -18। ਸਨੋ ਪੈਣ ਲੱਗ ਪਈ ਵੇ। ਵਾਹਿਗੁਰੂ ਵਾਹਿਗੁਰੂ, ਉਹ ਤੇਰਾ ਭਲਾ ਹੋ ਜੇ। ਲੈ, ਪਹੁੰਚ ਗਿਆ। ਲੈ ਮਾਲਕਾ, ਚੱਕ ਦੇ ਫੱਟੇ, ਚੱਲੇ ਆ ਅੰਦਰ। ਸੜਕ ਤਾਂ ਐਨ ਜਮਾਂ ਹੀ ਫਰੀਜ਼ ਹੋਈ ਆ, 43 61। ਹਾਂ ਦੇਖ ਨਜ਼ਾਰਾ। ਅੰਦਰ ਜਾ ਕੇ ਜਿੱਦਾਂ ਆਪਣੇ ਪਿੰਡਾਂ 'ਚ ਮੋਟਰਾਂ ਤੇ ਰਹਿੰਦੇ ਆ ਮਿੱਤਰੋ, ਖੂਹਾਂ ਤੇ, ਉਹ ਹਿਸਾਬ ਆ। ਇਹ ਗੋਰਾ ਜੱਟ ਅੰਦਰ ਜਾ ਕੇ ਖੂਹ ਖਾਹ ਤੇ ਰਹਿੰਦਾ ਕਿਤੇ। ਦੇਖਦੇ ਆ ਕਿੰਨਾ ਕੁ ਅੰਦਰ ਜਾਣਾ ਪੈਣਾ। ਸੜਕ ਵੀ ਪੂਰੀ ਪੂਰੀ ਆ ਨਾ ਐਨ। ਉਹ ਰਿਹਾ ਘਰ ਮੈਨੂੰ ਲੱਗਦਾ। ਨਹੀਂ, ਉਹ ਤਾਂ ਸਾਲਾ ਉਹਦਾ ਵੇਅਰ ਹਾਊਸ ਜਿਹਾ, ਸ਼ੈਲਟਰ ਜਿਹਾ। ਇਹ ਵੀ ਇੱਧਰ ਦੂਰ ਆ ਆਵੇ। ਆਹ ਰਾਹ ਹੈ। ਉਹ ਤਾਂ ਨਹੀਂ ਘਰ, ਉਹੀ ਹੋਣਾ ਨਾ। ਪਰ ਬੈਗ ਬੂਕ ਕਰਨ ਦਾ ਦੇਖ ਜਾ, ਉਹ ਘਰ ਹੋਣਾ ਨਾ। ਉਹਦਾ ਨੰਬਰ ਚੱਲਦਾ ਵਾ, ਮਸ਼ੀਨ ਲੱਗੀ ਹੋਈ ਆ।
ਨਹੀਂ ਕਰ।
ਹਾਂ, ਦੇਖੋ ਮਾਰਾ ਕਿੱਦਾਂ ਸੜਕ ਫਰੀਜ਼ ਹੋਈ ਪਈ ਆ ਚੇਜ਼ ਨੂੰ ਜਾਂਦਿਆਂ ਨੂੰ। ਜਮਾਂ ਹੀ ਜੰਗਲ, ਭਾਲੂ ਭੂਲੂ ਸਭ ਕੁਝ ਹੈਗੇ ਇੱਥੇ। ਆਹ ਕੰਮ ਸੰਘਣਾ, ਨਾ ਗੱਡੀ ਨਾ ਗੱਡੀ ਜਾਤ। ਦੇਖੋ ਜੰਗਲ ਅੰਦਰ ਵੀ ਹੋਰ ਬਰਫ -18 ਡਿਗਰੀ ਆ ਬਾਹਰ। ਨਾ ਨਿਸ਼ਾਨ ਵਗੈਰਾ ਦੇ ਭਾਲੂਆਂ ਦੇ। ਸਾਰਾ ਹੀ ਵੀ।